ਹਾਂਜੀ, ਮੇਰਾ ਨਾਮ ਬੇਅੰਤ ਕੌਰ ਆ, ਸਾਡਾ ਪਿੰਡ ਹੈ ਭਾਗੀ ਬਾਂਦਰ।
ਤੇ ਮੇਰਾ ਨਾਮ ਹੈ ਦਵਿੰਦਰ ਸਿੰਘ ਜੀ। ਪਹਿਲਾਂ ਆਪਣੇ ਹੀ ਜਾਨਵਰ ਥੋੜੇ ਰੱਖੇ ਹੁੰਦੇ ਸੀ ਵਾਹਵਾ ਟਾਈਮ ਪਹਿਲਾਂ, ਮੈਰਿਜ ਤੋਂ ਪਹਿਲਾਂ ਦੀ ਗੱਲ ਆ। ਮੈਰਿਜ ਤੋਂ ਬਾਅਦ ਹੀ ਇਹ ਕੰਮ ਸਟਾਰਟ ਕੀਤਾ ਜੀ ਅਸੀਂ ਇਹਨਾਂ ਦੇ ਸਹਿਯੋਗ ਨਾਲ ਜੀ।
2022 ਦੇ ਵਿੱਚ ਸਾਡੀ ਮੈਰਿਜ ਹੋਈ ਸੀ ਜੀ। ਉਸ ਤੋਂ 3 ਮੰਥ ਬਾਅਦ ਅਸੀਂ ਵੀ ਇਸ ਕੰਮ ਬਾਰੇ ਦੁਬਾਰਾ ਤੋਂ ਸੋਚਿਆ। ਮੇਰੀ ਪੀਟੀਈ ਕੀਤੀ ਹੋਈ ਹੈਗੀ, 6 ਬੈਂਡ ਆਏ ਹੋਏ ਨੇ ਮੇਰੇ ਤੇ, ਬਟ ਮੈਨੂੰ ਥੋੜਾ ਜਿਹਾ ਇੱਧਰ ਇੰਟਰਸਟ ਬਣ ਗਿਆ ਵੀ ਜਾਨਵਰਾਂ ਦੇ ਵਿੱਚ। ਤਾਂ ਫਿਰ ਮੈਂ ਸੋਚਿਆ ਵੀ ਥੋੜਾ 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 ਕਰਦੇ, ਪਹਿਲਾਂ ਅਸੀਂ ਘਰੇ ਰੱਖੇ ਜਾਨਵਰ, ਉਸ ਤੋਂ ਬਾਅਦ ਅਸੀਂ ਇੱਧਰ ਫਾਰਮ ਦਾ ਕਰ ਲਿਆ। ਉਸ ਤੋਂ ਬਾਅਦ ਇੰਨਾ ਜ਼ਿਆਦਾ ਇੰਟਰਸਟ ਬਣ ਗਿਆ ਵੀ ਐਂ ਲੱਗਿਆ ਵੀ ਸਭ ਕੁਝ ਹੀ ਇਹਦੇ ਵਿੱਚ ਹੈਗਾ, ਜਾਨਵਰਾਂ ਦੇ ਨਾਲ ਹੀ ਸਾਡਾ ਵੀ ਰੋਟੀ ਪਾਣੀ ਜਿਵੇਂ ਉਹ ਹੈਗਾ ਵੀ ਸਾਨੂੰ ਐਂ ਲੱਗਦਾ ਵੀ ਇਹਨਾਂ ਦੇ ਵਿੱਚ ਜੇ ਗੇੜਾ ਨਾ ਦਿੱਤਾ ਨਾ, ਸਾਨੂੰ ਵੀ ਰੋਟੀ ਪਾਣੀ ਹਜ਼ਮ ਹੀ ਨਹੀਂ ਆਉਂਦਾ ਹੈਗਾ। ਇੰਨਾ ਇੰਟਰਸਟ ਬਣ ਗਿਆ ਇਹਦੇ ਵਿੱਚ ਸਾਨੂੰ ਜਾਨਵਰਾਂ ਦੇ ਨਾਲ ਤੇ ਵੀ ਪਿਆਰ ਇੱਕ ਤਰ੍ਹਾਂ ਦਾ ਇੱਕ ਵੀ, ਬਾਕੀ ਵੀ ਬਹੁਤ ਵਧੀਆ ਕਮਾਈ ਦਾ ਸਾਧਨ ਹੈ ਜੀ ਇਹ। ਸਭ ਤੋਂ ਪਹਿਲਾਂ ਤਾਂ ਵੀ ਫਿਲਹਾਲ ਫੋਰਨ ਜਾਣ ਦਾ ਹੀ ਸੀਗਾ ਨਾ, ਵੀ ਪੀਟੀਈ ਤਾਂ ਹੀ ਉਹ ਕੀਤੀ ਸੀਗੀ ਵੀ ਫੋਰਨ ਜਾਣਾ। ਬਟ ਜਦੋਂ ਅਸੀਂ 3 ਮੰਥ ਦੇ ਬਾਅਦ ਵੀ ਇਸ ਕੰਮ ਦੇ ਵਿੱਚ ਪਏ, ਉਦੋਂ ਐਂ ਲੱਗਿਆ ਵੀ ਫੋਰਨ ਦੇ ਨਾਲੋਂ ਇੱਥੇ ਬਹੁਤ ਵਧੀਆ ਹੈਗਾ, ਵੀ ਇੱਥੇ ਬਹੁਤ ਜ਼ਿਆਦਾ ਵਧੀਆ ਆਪਣਾ ਵੀ ਕੰਮ ਆ ਜਿਹੜਾ, ਨਾਲੇ ਘਰ ਦਾ ਘਰ ਹੈਗਾ ਤੇ ਨਾਲੇ ਵਧੀਆ ਰੁਜ਼ਗਾਰ ਸਾਧਨ ਹੈਗਾ, ਨਾਲੇ ਇੱਕ ਤਰ੍ਹਾਂ ਦਾ ਵੀ ਕਿੱਤੇ ਲੱਗੇ ਹੋਏ ਆਂਗੇ ਵੀ ਹੋਰ ਪਾਸੇ ਧਿਆਨ ਨਹੀਂ ਵੀ ਜਾਂਦਾ ਬੰਦੇ ਦਾ, ਵੀ ਬਾਹਰ ਅੰਦਰ ਦਾ ਨਹੀਂ ਇੰਨਾ ਹੁੰਦਾ ਵੀ ਜਾਂ ਕਿਤੇ ਕਈਆਂ ਨੂੰ ਐ ਹੁੰਦਾ ਵੀ ਅਸੀਂ ਵਿਆਹ ਤੋਂ ਬਾਅਦ ਘੁੰਮਣ ਜਾਣਾ, ਜਾਂ ਐ ਹੁੰਦਾ ਵੀ ਨਵੀਂ ਨਵੀਂ ਮੈਰਿਜ ਹੋਈ ਆ। ਬਟ ਸਾਡੇ ਦੋਨਾਂ ਦੇ ਇੱਦਾਂ ਦਾ ਹੈ ਨਹੀਂਗਾ ਵੀ ਅਸੀਂ ਕੋਈ ਘੁੰਮਣ ਜਾਈਏ ਜਾਂ ਕਿਤੇ ਹੋਰ ਜਾਈਏ।
ਜਾਣ ਨੂੰ ਜੀ ਨਹੀਂ ਕਰਦਾ ਬਾਈ ਕਿਸੇ ਪਾਸੇ। ਇਹ ਰਿਸ਼ਤੇਦਾਰੀ ਬਾਈ ਰਾਤ ਲਾਉਣੀ ਪੈ ਜੇ ਹਨਾ, ਫੋਨ ਲਾ ਕੇ ਕਦੇ ਇਹਨਾਂ ਨੇ ਲਾ ਲਿਆ ਮੰਮੀ ਨੂੰ, ਹਾਂ ਵੀ ਇਹ ਕਰ ਲਿਆ ਸੀ ਕੰਮ, ਇਹ ਕਰ ਲਿਆ ਸੀ। ਹੁਣ ਦਿਨੇ ਸੁਬਾਹ ਫੀਡ ਪਾਣੀ ਅਸੀਂ ਟਾਈਮ ਨਾਲ ਪਾ ਦਿੰਦੇ ਆ ਬਾਈ। ਜੇ ਮੈਂ ਕਈ ਵਾਰੀ ਬਾਹਰ ਗਿਆ ਵਾਂ, ਫਿਰ ਜ਼ਿਆਦਾ ਇਹ ਪਾ ਦਿੰਦੇ ਆ, ਡੈਡੀ ਆ, ਡੈਡੀ ਪਾ ਦਿੰਦੇ ਆ, ਮੰਮੀ ਪਾ ਦਿੰਦੇ, ਜਿਹੜੇ ਦਾ ਟਾਈਮ ਲੱਗ ਜੇ ਵੀ ਆਉਣਾ ਇੱਧਰ ਹੈਗਾ ਹੀ ਹੈਗਾ ਗਾ ਵੀ ਜਾਨਵਰਾਂ ਕੰਨੀ ਆਉਣਾ ਹੀ ਆਉਣਾ ਜੀ ਇੱਧਰ। ਤੇ ਜੇ ਬਾਹਰ ਗਏ ਹੋਏ ਅੱਗੇ ਤਾਂ ਅਸੀਂ ਫੋਨ ਲਾ ਕੇ ਪੁੱਛੀ ਜਾਣਾ ਵੀ ਦਾਣਾ ਪਾਣੀ ਪਾਤਾ, ਐਂ ਕਰਤਾ, ਉਹ ਕਹਿੰਦੇ ਕਰਤਾ ਕਰਤਾ। ਬਾਕੀ ਹੈਚਰੀ ਦਾ ਇੰਨਾ ਇਹੀ ਕਰਦੇ ਆ, ਥੋੜਾ ਜਿਹਾ ਚੂਚਾ ਜਿਹਾ ਨਿਕਲ ਨਿਕਲ ਆਉਂਦਾ ਹਨਾ, ਆਂਡੇ ਵਗੈਰਾ ਦਾ। ਮੇਰੇ ਕੋਲ ਬਾਈ ਇੰਨਾ ਫਿਰ ਇੰਨੇ ਪਾਸੇ ਹੋਇਆ ਨਹੀਂ ਜਾਂਦਾ ਜੀ।
ਜੀ ਬਸ ਇਹਨਾਂ ਨੂੰ ਦੇਖ ਦੇਖ ਕੇ ਹੀ ਸਿੱਖ ਗਏ ਜੀ।
ਸ਼ੌਂਕ ਪਾਇਆ ਬਈ ਨਾਲ ਨਾਲ ਵੀ ਜਿਵੇਂ ਜਿਵੇਂ ਆਪਾਂ ਸ਼ੌਂਕ ਪਾਈ ਜਾਵਾਂਗੇ ਬਈ। ਹੁਣ ਵਿੱਚ ਹੁੰਦੇ ਆ ਉਹਨਾਂ ਨੇ ਉਹ ਕਰੀ ਜਾਂਦੇ ਆ, ਆਪ ਔਖੇ ਹੋਈ ਜਾਂਦੇ ਆ, ਨਾਲ ਘਰਦਿਆਂ ਨੂੰ ਨਹੀਂ ਲਾਉਂਦੇ ਬਈ। ਫਿਰ ਉਹ 'ਚ ਇੱਕ ਬੰਦੇ ਦੀ ਜ਼ਿੰਮੇਵਾਰੀ ਰਹਿ ਜਾਂਦੀ ਆ। ਆਪਾਂ ਜੇ ਘਰਦਿਆਂ ਦੇ ਨਾਲ, ਜਿਵੇਂ ਘਰ ਦੇ ਕਈ ਬੰਦੇ ਇਹੋ ਜਿਹੇ ਵੀ ਆ ਵਿੱਚ ਵੀ ਜਿਨ੍ਹਾਂ ਨੇ ਕਈ ਵਾਰ ਨਹੀਂ ਕੀਤਾ ਹੁੰਦਾ, ਉਹ ਨਾਲ ਕਰਨ ਲੱਗ ਜਾਂਦੇ ਆ। ਆਪਣੇ ਘਰਦਿਆਂ ਨੇ ਬਾਈ ਸਹਿਯੋਗ ਦਿੱਤਾ, ਫਿਰ ਹੌਲੀ ਹੌਲੀ ਸਮਝਿਆ। ਹੁਣ ਮੇਰੇ ਮੰਮੀ, ਹੁਣ ਮੰਮੀ ਡੈਡੀ ਕਨੇਡਾ ਜਾ ਕੇ ਆਏ ਜੀ, ਭੈਣ ਮੇਰੀ ਕਨੇਡਾ ਗਈ। ਪਹਿਲਾਂ ਜਾਣਾ ਸੀਗਾ ਅਸੀਂ ਭਾਈ, ਹੈਗਾ ਇੱਥੇ ਕਰਕੇ ਦੇਖੀਏ ਯਾਰ, ਇੱਥੇ ਆਪਦਾ ਵਧੀਆ। ਫਿਰ ਅਸੀਂ ਦੋਨਾਂ ਨੇ ਡਿਸਾਈਡ ਕੀਤਾ, ਫਿਰ ਇੱਥੇ ਬਈ ਇਹ ਕੰਮ ਕਰ ਲਿਆ ਵਧੀਆ ਪੱਧਰ ਤੇ। ਹੁਣ ਵਧੀਆ ਪੱਧਰ ਤੇ ਆ ਬਈ। ਵਿਆਹ ਤੋਂ ਬਾਅਦ ਹੀ ਆ ਬਈ ਹੁਣ ਆਇਆ। ਪਹਿਲਾਂ ਕਿੰਨੇ ਕੁ ਜਾਣਦੇ ਸੀ, ਹੁਣ ਲੋਕਲ ਹੁੰਦਾ ਕੋਈ ਜਾਣਦਾ ਬਾਈ। ਹੁਣ ਤੁਸੀਂ ਐ ਮੰਨ ਕੇ ਚੱਲੋ ਬਈ ਆਪਾਂ ਬਹੁਤ ਜ਼ਿਆਦਾ ਜਾਣਦੇ ਆ ਆਪਾਂ ਨੂੰ ਵੀ ਇੱਕ ਇੱਕ ਐਂ ਹਿਸਾਬ ਲਾ ਲਓ ਵੀ ਨਾਂ ਚੱਲਦਾ ਹਨਾ, ਵੀ ਬੰਦਾ ਪਿੰਡ 'ਚ ਆ ਕੇ ਪੁੱਛਦਾ ਵੀ ਯਾਰ ਇੱਥੇ ਜਾਣਾ ਹਨਾ ਆਪਾਂ ਇਹ ਫਾਰਮ ਤੇ ਨਾ, ਬੰਦਾ ਕਹਿੰਦਾ ਹਾਂ ਬਈ ਉਹਨਾਂ ਦੇ ਆ।
ਹੁਣ ਇਹ ਵੀ ਸਾਡੇ ਭਰੋਸੇ ਘਰ ਦਾ ਛੱਡ ਕੇ ਤੁਰੇ ਜਾਂਦੇ ਆ ਵੀ ਜਾਨਵਰਾਂ ਦਾ ਸਾਡੇ ਭਰੋਸੇ ਛੱਡ ਕੇ ਵਗ ਜਾਂਦੇ ਵੀ ਇਹ ਕਰ ਹੀ ਲੈਣਗੇ ਪਿੱਛੋਂ। ਇਹ ਅੱਗੇ ਬਾਹਰ ਜਾਂਦੇ ਆ, ਉੱਥੇ ਵੀ ਅੱਗੇ ਤੋਂ ਅੱਗੇ ਲਿੰਕ ਬਣਦੇ ਆ ਇਹਨਾਂ ਦੇ, ਐਵੇਂ ਹੋਰ ਲੋਕ ਜੁੜਦੇ ਆ ਜੀ ਇਹਨਾਂ ਨਾਲ ਵੀ, ਤਾਂ ਕਰਕੇ ਆ ਵੀ ਕਾਫੀ ਲਿੰਕ ਵੀ ਬਣਦੇ ਹੈਗੇ ਤੇ ਤਾਂ ਕੰਮ ਵਧੀਆ ਚੱਲਿਆ ਜੀ।
ਵੀ ਸਾਰੀ ਬਰੀਡ ਹੁੰਦੀ ਆਪਣੇ ਕੋਲ, ਜਿਵੇਂ ਟਰਕੀ ਹੋ ਗਏ ਜੀ, ਬਟੇਰ ਹੋ ਗਏ ਤੇ ਮੁਰਗੀਆਂ ਹੋ ਗਈਆਂ ਤੇ ਚਕੋਰ ਵਗੈਰਾ ਦੇ ਵੀ ਸਾਰੇ ਤਰ੍ਹਾਂ ਦੇ ਜਿਵੇਂ ਐਗ ਹੁੰਦੇ ਹੈਗੇ, ਸਾਰਿਆਂ ਦੀ ਆਪਾਂ ਹੈਚ ਕਢਾਉਂਦੇ ਹੈਗੇ। ਹਾਂਜੀ, ਇਹਨਾਂ ਦੀ ਅਲੱਗ-ਅਲੱਗ ਟਾਈਮਿੰਗ ਹੁੰਦੀ ਹੈਗੀ ਵੀ ਬੱਚਾ ਨਿਕਲਣ ਦੀ, ਜਿਵੇਂ ਵੀ ਬਟੇਰ ਦੇ ਇਹਨਾਂ ਦੇ 18 ਦਿਨ ਤੋਂ ਹੁੰਦੇ ਆ, ਮੁਰਗੀ ਦਾ ਬੱਚਾ ਹੁੰਦਾ ਜਿਹੜਾ ਉਹ 21 ਦਿਨ ਤੋਂ ਨਿਕਲਦਾ ਜੀ, ਤੇ ਜਿਹੜਾ ਟਰਕੀ ਦਾ ਹੁੰਦਾ ਇਹ 28 ਦਾ ਤੇ ਬੱਤਖ ਦਾ ਵੀ 28 ਦਿਨਾਂ ਦੇ ਵਿੱਚ ਨਿਕਲਦਾ। ਕਹਿੰਦੇ ਆ ਜੀ, ਬਹੁਤ ਕਹਿੰਦੇ ਆ ਮੇਰੇ ਰਿਲੇਟਿਵਸ ਵੀ ਕਿ ਬਿੱਠਾਂ ਹੁੰਝੀ ਜਾਣਾ ਸਾਰਾ ਦਿਨ, ਵੀ ਨੀ ਪੜ੍ਹ ਲਿਖ ਕੇ ਤੂੰ ਐਂ ਕਰਨ ਲੱਗ ਗਈ, ਇਹ ਕਾਹਤੋਂ ਕਰਿਆ, ਤੂੰ ਬਾਹਰ ਵਗ ਜਾਂਦੀ ਵਧੀਆ ਸੀ ਉੱਥੇ। ਪਰ ਉਹਨਾਂ ਦੇ ਗੱਲਾਂ ਤੇ ਮੈਨੂੰ ਗੁੱਸਾ ਬਹੁਤ ਆਉਂਦਾ ਗਾ ਵੀ ਐਵੇਂ ਕਾਹਤੋਂ ਕਹਿੰਦੇ ਆ ਇਹ। ਫਿਰ ਮੈਂ ਕਹਿ ਦਿੰਦੀ ਵੀ ਇਹ ਮੇਰਾ ਕੰਮ ਆ, ਵੀ ਮੈਨੂੰ ਇਹ ਸ਼ੌਂਕ ਹੈਗਾ, ਮੈਂ ਸ਼ੌਂਕ ਵਜੋਂ ਕਰਦੀ ਹੈਗੀ, ਵੀ ਮੈਨੂੰ ਕੋਈ ਦੁੱਖ ਹੈ ਨਹੀਂ ਇਹ ਕੰਮ ਦਾ ਕਰਨ ਦਾ, ਵੀ ਤੁਹਾਨੂੰ ਕੋਈ ਉਹ ਪ੍ਰੋਬਲਮ ਕੀ ਹੈਗੀ। ਮੇਰੀਆਂ ਹੁਣ ਫਰੈਂਡਸ ਨੇ, ਮੈਂ ਇੰਸਟਾ ਤੇ ਵੀਡੀਓਜ਼ ਪਾਉਂਦੀ ਹਾਂ ਜਾਨਵਰਾਂ ਦੀ, ਉਹ ਮੈਨੂੰ ਹੈਰਾਨ ਹੋ ਕੇ ਪੁੱਛਣਗੀਆਂ, ਹੈਂ ਤੂੰ ਇਹ ਕੰਮ ਕਰਨ ਲੱਗ ਗਈ, ਤੂੰ ਆਹ ਕੰਮ 'ਚ ਪੈ ਗਈ, ਤੂੰ ਤਾਂ ਆਈਲੈਟਸ ਨਹੀਂ ਕੀਤਾ ਸੀ, ਪੀਟੀਈ ਨਹੀਂ ਕੀਤੀ ਸੀ। ਮੈਂ ਕਹਿੰਦੀ ਹਾਂ ਵੀ ਹਾਂ, ਇਹ ਕੰਮ ਨੂੰ ਕੀ ਹੈ ਕਿ ਕੋਈ ਮਾੜਾ ਕੰਮ ਹੈਗਾ, ਵੀ ਬਹੁਤ ਲੋਕ ਕਰਦੇ ਹੈਗੇ, ਵੀ ਮੈਂ ਕਿਹੜਾ ਕੋਈ ਲਹਿਦਾ ਕਰ ਰਹੀ ਹੈਗੀ, ਵੀ ਸਾਰੇ ਹੀ ਕਰਦੇ ਇੱਦਾਂ ਦਾ ਤਾਂ ਕੰਮ।
ਹੁਣ ਇੱਕ ਐਂ ਆ ਜੀ, ਹੁਣ ਜਿਵੇਂ ਆਪਾਂ ਇੰਟਰਵਿਊ ਕਰ ਰਹੇ ਹਾਂ ਹੁਣ ਜਿਵੇਂ ਹਨਾ, ਤੇ ਹੁਣ ਅੱਧਿਆਂ ਨੂੰ ਐ ਹੋਊਗਾ ਵੀ ਯਾਰ ਇਹ ਬੰਦਾ ਕਿਤੇ ਚੱਲਣ ਮਾਰਾ ਵਾਈਫ ਨੂੰ ਦਿਖਾਉਂਦਾ, ਵੀ ਇਹ ਨਹੀਂ ਵੀ ਆਪਣਾ ਮਕਸਦ ਆਪਾਂ ਹਨਾ ਪੜ੍ਹੇ ਲਿਖੇ ਆ, ਵੀ ਇਹ ਚੀਜ਼ ਨਾਲ ਨਾ ਬਈ ਜੇ ਆਪਾਂ ਇਹਨਾਂ ਨੂੰ ਦਿਖਾਵਾਂਗੇ ਨੈੱਟ ਤੇ, ਚਾਰ ਜਣੇ ਹੋਰ ਕਰਨਗੇ ਬਈ ਕੰਮ। ਹਾਂ, ਹੱਲਾਸ਼ੇਰੀ ਮਿਲਦੀ ਆ ਵੀ ਹਾਂ ਯਾਰ ਹਨਾ, ਹੁਣ ਇਹਨਾਂ ਨੂੰ ਨੌਲੇਜ ਹੈਗੀ ਆ ਸਾਰੀ ਬਈ। ਮੈਂ ਛੱਡ ਕੇ ਇਥੋਂ ਮਤਲਬ ਵਗ ਜਾ ਕਿਤੇ ਜਾਨਵਰ ਲੈਣ ਜਾਣਾ ਪੈਂਦਾ, ਮੈਨੂੰ ਐ ਸਰਦਰਦੀ ਨਹੀਂ ਹੁੰਦੀ ਵੀ ਆਹ ਕਰਨਾ ਕਿ ਐਂ ਕਰਨਾ ਵਾ, ਆਪਾਂ ਪੁੱਛ ਲੈਣਾ, ਹੋ ਗਿਆ, ਹਾਂ ਹੋ ਗਿਆ ਸਾਰਾ ਕੰਮ, ਠੀਕ ਆ ਬਾਈ। ਸਾਰਾ ਨਾਲ ਨਾਲ ਸਿਖਾਇਆ ਗਾ ਤੇ ਸਾਰਾ ਇਹਨਾਂ ਨੂੰ ਆਉਂਦਾ ਬਾਈ, ਠੀਕ ਆ। ਹੁਣ ਆਪਾਂ ਅੱਧੇ ਜਦੋਂ ਸਿਖਾਉਂਦੇ ਨਹੀਂ ਬਾਈ, ਫਿਰ ਆਊਗਾ ਕਿਵੇਂ? ਮੁੜ ਉਹ ਗੱਲ ਆ ਬਈ ਨਾਲ ਨਾਲ ਸਿਖਾਇਆ, ਸਾਰੀ ਜਾਣਕਾਰੀ ਇਹਨਾਂ ਨੂੰ, ਠੀਕ ਆ।
ਬਾਕੀ ਸਿੱਖਦੇ ਵੀ ਆਪਾਂ ਤਾਂ ਜੇ ਆਪਾਂ ਨੂੰ ਕਿਸੇ ਚੀਜ਼ 'ਚ ਇੰਟਰਸਟ ਹੋਊਗਾ। ਜੇ ਆਪਾਂ ਨੂੰ ਇੰਟਰਸਟ ਹੀ ਹੈ ਨਹੀਂ, ਉਹ ਤਾਂ ਫਿਰ ਗੱਲਾਂ ਸਿਰ ਉੱਪਰ ਦੀ ਟੱਪੀ ਜਾਂਦੀਆਂ ਜੀ। ਓਨਾ ਚਿਰ ਆਪਾਂ ਨੂੰ ਸਮਝ ਹੀ ਨਹੀਂ ਆਉਂਦੀ, ਤਾਂ ਆਪਣਾ ਇੰਟਰਸਟ ਹੀ ਉਸ ਚੀਜ਼ ਵੱਲ ਧਿਆਨ ਹੀ ਹੈ ਨਹੀਂ ਆਪਣਾ ਵੀ ਆਪਾਂ ਕੀ ਕਰਨਾ ਕੀ ਨਹੀਂ ਕਰਨਾ। ਤਾਂ ਫਿਰ ਮੈਨੂੰ ਇਹਨਾਂ ਚੀਜ਼ਾਂ 'ਚ ਇੰਟਰਸਟ ਆ, ਤਾਂਹੀਓ ਵੀ ਬਸ ਨਾਲ ਨਾਲ ਇਹਨਾਂ ਨੂੰ ਦੇਖ ਦੇਖ ਕੇ ਸਿੱਖ ਲਿਆ ਵੀ ਮੈਨੂੰ ਵਧੀਆ ਲੱਗਦਾ ਇਹ ਕੰਮ। ਪਹਿਲਾਂ ਵਿਆਹ ਤੋਂ, ਮੈਰਿਜ ਤੋਂ ਪਹਿਲਾਂ ਜ਼ਰੂਰ ਸੀਗਾ ਵੀ ਫੋਰਨ ਹੀ ਜਾਣਾ, ਵੀ ਕੁਛ ਮਰਜ਼ੀ ਹੋ ਜੇ, ਤੇ ਬਟ ਉਹ ਮੈਰਿਜ ਤੋਂ ਬਾਅਦ ਜਦੋਂ ਇਹ ਕੰਮ 'ਚ ਪੈ ਗਏ, ਉਦੋਂ ਲੱਗਿਆ ਵੀ ਨਹੀਂ, ਫੋਰਨ ਦੇ ਵਿੱਚ ਕੁਛ ਨਹੀਂ ਹੈਗਾ, ਜੋ ਕੁਛ ਵੀ ਇੱਥੇ ਹੀ ਹੈ, ਇਹਨਾਂ ਦੇ ਨਾਲ ਹੀ ਹੈ, ਜਾਨਵਰਾਂ ਦੇ ਨਾਲ। ਮੇਰਾ ਬੱਚਾ 1.5 ਸਾਲ ਦਾ, ਮੈਂ ਕਦੇ ਉਹਨੂੰ ਵੀ ਨਹੀਂ ਰੋਕਿਆ ਹੈਗਾ। ਨਹੀਂ ਕੋਈ ਮਾਵਾਂ ਹੁੰਦੀਆਂ ਕਹਿ ਦਿੰਦੀਆਂ ਵੀ ਇਨਫੈਕਸ਼ਨ ਹੋ ਜੂਗੀ, ਜਵਾਕ ਜਾਨਵਰਾਂ 'ਚ ਨਾ ਵਾੜੋ ਬੱਚੇ ਨੂੰ, ਬਟ ਨਹੀਂ, ਮੈਂ ਕਹਿ ਦਿੰਦੀ ਹਾਂ ਵੀ ਉੱਧਰ ਲੈ ਜਾ ਇਹਨੂੰ ਫਾਰਮ ਵੱਲ। ਉਹਨੂੰ ਵੀ 1.5 ਸਾਲ ਦਾ ਬੱਚਾ ਹਾਲੇ, ਉਹਨੂੰ ਵੀ ਇਹਦੇ ਵਿੱਚ ਨਾ ਪੂਰਾ ਇੰਟਰਸਟ ਹੈਗਾ, ਜਾਨਵਰਾਂ ਨੂੰ ਰੋਟੀ ਲੈ ਕੇ ਆਉਣੀ ਤੇ ਉਹਨਾਂ ਨੂੰ ਰੋਟੀ ਪਾਉਣੀ, ਤੇ ਵੀ ਸਾਨੂੰ ਐਂ ਵੀ ਉਹ ਅਸੀਂ ਆਪਦੇ ਬੱਚੇ ਨੂੰ ਵੀ ਇਸ ਕੰਮ 'ਚ ਹੀ ਪਾਉਣਾ ਗਾ। ਕੋਈ ਮੈਨੂੰ ਐਂ ਨਹੀਂ ਵੀ ਮੈਂ ਆਪਦਾ ਬੱਚਾ ਵਕੀਲ ਬਣਾਉਣਾ ਜਾਂ ਕੁਛ ਵੀ ਜੱਜ ਬਣਾਉਣਾ ਗਾ।
ਉਹ ਚੀਜ਼ ਵੀ ਸਟੱਡੀ ਕਰਾਵਾਂਗੇ ਨਾਲ ਵੀ। ਤੇ ਪਰ ਐਂ ਵੀ ਬਾਈ ਇਹ ਕਿੱਤਾ ਵੀ ਜ਼ਰੂਰੀ, ਜਿਹੜਾ ਵੀ ਕੋਈ ਕਰਦਾ ਕਿੱਤਾ, ਹੁਣ ਤੁਸੀਂ ਦੇਖੋ ਸੁਨਿਆਰਾ, ਉਹਨੇ ਆਪਦੇ ਜਵਾਕ ਨੂੰ ਸੁਨਿਆਰੇ ਦਾ ਸਿਖਾਇਆ ਹੁੰਦਾ, ਭਾਵੇਂ ਜਿੰਨੀ ਮਰਜ਼ੀ ਡਿਗਰੀ ਕਰਾ ਦੇ, ਵੀ ਤੁਸੀਂ ਆਪਦੇ ਜਵਾਕ ਨੂੰ ਤਾਂ ਐਂ ਕਰੀ। ਹੁਣ ਸਾਨੂੰ ਬਹੁਤ ਜਾਣੇ ਕਹਿੰਦੇ ਆ, ਨੇੜੇ ਤੇੜੇ ਦੇ ਵੀ ਕਹਿ ਦਿੰਦੇ ਆ ਵੀ ਜਵਾਕ ਇਨਫੈਕਸ਼ਨ ਹੋ ਜੂ, ਐਂ ਹੋ ਜੂ, ਮੁਸ਼ਕ ਮਾਰਦਾ ਇਹਨਾਂ ਚੋਂ, ਐਂ ਹੋ ਜੂ। ਨਾ ਬਈ ਇੱਥੇ ਮੈਂ ਰੀਲਾਂ ਪਾਉਣਾ ਹੁੰਦਾ ਇੰਸਟਾ ਤੇ, ਦੇਖੋ ਕੁੜੀ ਉਹ ਕੋਲੇ ਕੁੱਕੜ ਸੱਦੀ ਜਾਂਦੀ ਹੁੰਦੀ ਹੈ, ਕਦੇ ਕੀ ਕਰੀ ਜਾਂਦੀ ਹੁੰਦੀ ਆ, ਨਿੱਕੀ ਹੈ ਬੇਟੀ, ਤੇ ਪਰ ਐ ਨਹੀਂ, ਇਹ ਲੋਕਾਂ ਦੀ ਸੋਚ ਹੁੰਦੀ ਆ ਵੀ ਯਾਰ ਜਿਹਨੂੰ ਵਾਇਰਸ ਬਈ, ਜਿਹਨੇ ਬਿਮਾਰ ਹੋਣਾ ਉਹ ਵੀ ਹੋਣਾ। ਸਾਡਾ ਜਵਾਕ ਬਈ ਐਵੇਂ ਕਦੇ ਨਹੀਂ, ਰੱਬ ਸੁੱਖ ਰੱਖੇ, ਵੀ ਕਦੇ ਨਹੀਂ ਬਿਮਾਰ ਹੋਇਆ ਐਵੇਂ। ਤੇ ਲੋਕਾਂ ਦੇ ਬਈ ਵਿੱਚ ਬਿਮਾਰ ਹੋ ਜਾਂਦਾ ਕੋਈ ਸਿਹਤ ਨੂੰ, ਨਾ ਕੋਈ ਆਂਡਾ ਖਵਾਉਣਾ ਨਾ ਕੁਛ। ਉਹ ਨਿੱਕੀ ਜਿਹੀ ਉਹਨੂੰ ਮੀਟ ਵੀ ਮਾੜਾ ਮਾੜਾ ਜਿਹਾ ਖਵਾ ਦਈਦਾ ਵੀ ਚੱਲ ਯਾਰ ਖਾ ਲਿਆ ਹਨਾ, ਚੱਲ ਆਂਡਾ ਵੀ ਬਈ ਖਾਂਦੀ ਆ। ਵੀ ਜਦੋਂ ਆਪਾਂ ਐਂ ਸੋਚੀ ਜਾਣਾ ਵੀ ਜਵਾਕ ਯਾਰ ਇੱਧਰ ਡਰ ਜੂ, ਐਂ ਡਰ ਜੂ, ਐਂ ਨਾ ਕਰ, ਐਂ ਹੋ ਜੂ, ਐ ਕੁੱਕੜ ਨਾ ਚੱਕ, ਚੁੰਝ ਮਾਰੂ, ਐਂ ਵੱਢੂ ਤੈਨੂੰ, ਐਂ ਕਰੂ, ਐਂ ਡਰਾਉਂਦੇ ਆ ਬਾਈ ਲੋਕ। ਤੇ ਯਾਰ ਜੇ ਆਪਾਂ ਕੰਮ 'ਚ ਵੜਾਂਗੇ ਬਈ, ਕੰਮ ਫੇਰ ਹੀ ਸਿੱਖੋ। ਕੰਮ ਕੋਈ ਨਹੀਂ ਮਾੜਾ ਹੁੰਦਾ, ਕਾਸੇ ਦਾ ਮਰਜ਼ੀ ਕਰ ਲਓ, ਬੱਕਰੀ ਪਾਲਣ ਕਰ ਲਓ, ਠੀਕ ਆ, ਡੋਗਾਂ ਦਾ, ਕੁੱਤਿਆਂ ਦਾ ਕੰਮ ਕਰ ਲਓ, ਹੋਰ ਸੂਰ ਫਾਰਮ ਕਰ ਲਓ, ਕੰਮ ਕੋਈ ਨਹੀਂ ਮਾੜਾ ਬਾਈ। ਸਾਰਾ ਬਿਜ਼ਨਸ ਦਾ ਸ਼ੌਂਕ ਕਰੋ ਨਾਲ ਬਿਜ਼ਨਸ ਫੇਰ ਹੀ ਚੱਲਦਾ ਬਾਈ। ਜਦੋਂ ਸ਼ੌਂਕ ਹੀ ਹੈ ਨਹੀਂਗਾ, ਵਿੱਚ ਹੁੰਦੇ ਆ ਨੱਕ ਮਾਰ ਕੇ ਕਰ ਲੈਂਦੇ ਆ ਵੀ ਯਾਰ ਰੁਪਈਏ ਕਮਾਵਾਂਗੇ, ਪਰ ਉਹ ਫੇਲ ਹੋ ਜਾਂਦੇ ਆ ਬਾਈ। ਠੀਕ ਆ, ਵਿੱਚ ਲੋਕ ਫੇਲ ਬਹੁਤ ਸੁਣਦੇ ਹੀ ਆ, ਆਪਾਂ ਦੇਖਦੇ ਹੀ ਆ। ਜਦੋਂ ਇੰਟਰਸਟ ਹੀ ਨਹੀਂ ਹੁੰਦਾ ਬਾਈ, ਮਨ ਮਾਰ ਕੇ ਹੁੰਦਾ ਵੀ ਯਾਰ ਰੋਟੀ ਫੁਲਕਾ ਚੱਲੀ ਜਾਵੇ ਇਕੱਲਾ, ਇਹ ਮਕਸਦ ਨਹੀਂ। ਸ਼ੌਂਕ ਆ ਹੁਣ ਬਈ ਉਹ ਬ੍ਰਹਮਾ ਦਾ ਜੋੜਾ ਦੇਖ ਲਓ, ਉਹ ਮੇਰਾ ਸ਼ੌਂਕ ਆ, ਉਹ ਮੈਂ ਕਿੰਨੇ ਚਿਰ ਦਾ ਰੱਖਿਆ, ਤੁਸੀਂ ਪਹਿਲਾਂ ਵਾਲੀ ਇੰਟਰਵਿਊ 'ਚ ਵੀ ਦੇਖ ਲਓ, ਹਜੇ ਵੀ ਆ। ਜਿਹੜੀ ਸ਼ੌਂਕ ਨੂੰ ਲੱਗਦੀ ਹੈ ਦਿਲ ਨੂੰ ਚੀਜ਼, ਉਹ ਰੱਖ ਵੀ ਲਈਦੀ ਆ। ਬਾਕੀ ਨਾਲ ਸੇਲ ਪਰਚੇਜ ਦਾ ਚੱਲੀ ਜਾਂਦਾ, ਜੇ ਕਿਸੇ ਨੇ ਚੀਜ਼ ਵੇਚਣੀ ਹੋਵੇ ਉਹ ਵੀ ਆਪਾਂ ਨੂੰ ਦੱਸ ਸਕਦਾ ਬਾਈ। ਹਾਂਜੀ ਹਾਂਜੀ ਬਾਈ, ਘਰਦਿਆਂ ਦਾ ਆਪਣਾ ਸਾਰਿਆਂ ਦਾ ਸਹਿਯੋਗ ਆ। ਭੈਣ ਵੀ ਕਹਿੰਦੀ ਆ ਬਹੁਤ ਵਧੀਆ ਗਾ ਵੀ ਹਾਂ। ਹੁਣ ਕਈ ਵਾਰੀ ਬਾਹਰ ਵੀ ਜਿਵੇਂ ਉਹ ਕਹਿੰਦੇ ਹਾਂ ਯਾਰ ਇਹਦਾ ਅਸੀਂ ਵੀ ਦੇਣੇ ਹੁੰਦੇ ਆ ਰੀਲਾਂ ਇਹਦੀਆਂ, ਐਂ ਦੇਣੇ ਹੁੰਦੇ ਆ, ਬਹੁਤ ਵਧੀਆ ਬਾਈ। ਹੁਣ ਮੰਮੀ ਡੈਡੀ ਵਰਗੇ ਗਏ ਸੀਗੇ, ਉਹ ਗੱਲ ਚੱਲਦੀ ਚੱਲਦੀ ਚ ਉਹ ਗੱਲ ਚੱਲ ਪਈ, ਉਹ ਕਹਿੰਦੇ ਅੱਛਾ ਅਸੀਂ ਦੇਣੇ ਹੁੰਦੇ ਆ ਉਹਦਾ ਕੁੱਕੜਾਂ ਦੀ ਵੀਡੀਓ ਉਹਦੀ। ਉਹ ਕਹਿੰਦੇ ਜਾ ਕੇ ਜਦੋਂ ਅਸੀਂ ਹੁਣ ਆਏ ਇੰਡੀਆ ਤੇ ਲੈ ਕੇ ਆਵਾਂਗੇ ਜ਼ਰੂਰ। ਹਾਂ ਬਾਈ, ਹੁਣ ਇੰਨਾ ਐ ਹੁੰਦਾ ਵੀ ਯਾਰ ਆਪਾਂ ਨੂੰ ਕਿੰਨੇ ਕੁ ਜਾਣਦੇ ਸੀ, ਇਹਨਾਂ ਕਰਕੇ ਹੀ ਲੋਕ ਜਾਣਨ ਲੱਗੇ ਆ ਬਾਈ। ਐਂ ਬਹੁਤ ਖੁਸ਼ੀ ਹੁੰਦੀ ਆ ਬਾਈ।